ਅੱਜ ਅਸੀਂ high power delegation Shiromani Akali Dal ਤੇ ਬੀਜੇਪੀ ਦੀ leadership honourable governor of Punjab ਨੂੰ ਅਸੀਂ ਮਿਲ ਕੇ ਆਏ ਹਾਂ ਕਿ ਇਮੀਡੀਏਟਲੀ ਪੰਜਾਬ ਸਰਕਾਰ ਨੂੰ ਡਿਸਮਿਸ ਕੀਤਾ ਜਾਏ। ਉਹ ਜਿਹੜੀ ਕਨਸਟੀਟਿਊਸ਼ਨ ਦੀ ਸਹੁੰ ਖਾਧੀ ਸੀ ਮੁੱਖ ਮੰਤਰੀ ਨੇ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਬਹਾਲ ਰੱਖਣੀ ਹੈ, ਉਹ ਸਹੁੰ ਦੀ ਉਲੰਘਣਾ ਕੀਤੀ ਹੈ, ਉਹ ਓਥ ਦੀ ਉਲੰਘਣਾ ਕੀਤੀ ਹੈ। ਅੱਜ ਪੰਜਾਬ ਵਿੱਚ ਹਾਲਾਤ ਐਜੇ ਬਣ ਗਏ ਜਿਹੜੇ ਪੱਚੀ ਸਾਲ ਪਹਿਲੇ ਤੁਸੀਂ ਦੇਖਿਆ ਹੋਣਾ, ਜਲੰਧਰ ਵਿੱਚ ਬੰਬ ਬਲਾਸਟ ਹੋਣ ਲੱਗੇ, ਭਿੰਡਰਵਾਲਾ ਟਾਈਗਰ ਫੋਰਸ ਨੇ ਉਹਨੂੰ ਐਕਸੈਪਟ ਕਰ ਲਿਆ। ਆ ਜਿਹੜੀਆਂ ਚੀਜ਼ਾਂ ਆ ਪੱਚੀ ਸਾਲ ਪਹਿਲੇ ਸ਼ੁਰੂ ਹੋਈਆਂ ਸੀ, ਜਿਹਦੇ ਕਰਕੇ ਪੰਦਰਾਂ ਸਾਲ ਪੰਜਾਬ 'ਚ ਅੱਗ ਲੱਗੀ ਰਹੀ। ਆ ਵੱਡਾ ਕਾਰਨ ਇਹੀ ਹੈ ਕਿਉਂਕਿ captain ਅਮਰਿੰਦਰ ਸਿੰਘ ਉਹਨਾਂ ਤਾਕਤਾਂ ਨਾਲ ਜੁੜ ਗਿਆ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੀਆਂ, ਜਿਹੜਾ ਦੇਸ਼ ਨੂੰ ਵੰਡਣਾ ਚਾਹੁੰਦੀਆਂ। ਉਹ ਤਾਕਤਾਂ ਜਿਹੜੀਆਂ ਪੰਜਾਬ 'ਚ ਅੱਗ ਲਾਉਣਾ ਚਾਹੁੰਦੀਆਂ, captain ਅਮਰਿੰਦਰ ਸਿੰਘ ਉਹਨਾਂ ਨੂੰ ਸ਼ਹਿ ਦੇ ਰਿਹਾ। ਤੁਸੀਂ ਦੇਖਿਆ ਹੋਣਾ ਫਰੀਦਕੋਟ ਵਿੱਚ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਖਤਮ ਹੋਈ, ਪੰਜਾਬ ਪੁਲਿਸ ਉਹਨਾਂ ਨੂੰ ਤਾਕਤਾਂ ਨੂੰ ਲੈ ਕੇ, ਭਾਵੇਂ ਸੌ ਬੰਦੇ ਸੀ, ਆਪ ਐਸਕੌਰਟ ਕਰਕੇ ਆਮ ਇਨੋਸੈਂਟ ਬੰਦਿਆਂ ਦੀਆਂ ਗੱਡੀਆਂ ਤੇ ਅਟੈਕ ਕਰਾਇਆ। ਤੇ ਦੂਜੀ ਗੱਲ ਕੀਤੀ, ਪੰਜਾਬ 'ਚ ਹੋਇਆ ਕੀ ਆ ਜਿਹੜਾ ਇਲੈਕਸ਼ਨ ਹੈ, ਤੁਸੀਂ ਦੇਖੋ, ਭਾਵੇਂ ਡੇਰਾ ਬਾਬਾ ਨਾਨਕ ਹੈ, ਭਾਵੇਂ ਉੱਥੇ ਆਪਣੇ ਗੁਰਦਾਸਪੁਰ ਹੈ, ਭਾਵੇਂ ਜੀਰੇ ਹੈ, ਭਾਵੇਂ ਗੁਰੂ ਹਰਸਹਾਇ ਹੈ, ਇਹ ਜੇ ਮੈਂ ਕਈ ਕੌਨਸਟੀਚੁਐਂਸੀ ਦੱਸ ਦਿੰਦਾ, ਫਿਰੋਜ਼ਪੁਰ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਕਾਗ ਆਪਣੇ ਜਿਹੜੇ ਕੈਂਡੀਡੇਟਸ ਆ, ਉਹਨਾਂ ਨੂੰ ਦਫ਼ਤਰ 'ਚ ਵੀ ਨਹੀਂ ਵੜਨ ਦਿੱਤਾ, ਉਹਨਾਂ ਨੂੰ ਲਾਠੀ ਨਾਲ ਭਜਾ ਕੇ ਉਹਨਾਂ ਦੇ ਨਾਲੇ ਝੂਠੇ ਪਰਚੇ ਕੀਤੇ। ਅੱਜ ਜਿਹੜਾ ਕੱਲ ਪੋਲਿੰਗ ਹੈ, ਸਾਨੂੰ ਪੰਜਾਬ ਦੇ ਵਿੱਚ ਹਰ ਜਗ੍ਹਾ ਤੋਂ ਆ ਇਨਫੋਰਮੇਸ਼ਨ ਆ ਰਹੀ ਹੈ ਕਿ ਕਾਂਗਰਸ ਨੇ ਬੂਥ ਕੈਪਚਰਿੰਗ ਕਰਨੀ ਹੈ। ਉਹਨਾਂ ਨੇ ਆਪਣੇ ਗੁੰਡੇ ਤਿਆਰ ਕੀਤੇ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕੀ ਹੈ ਕਾਂਗਰਸ ਦੀ। ਜਿਹੜੀ ਆ ਦੋ ਰੈਲੀਜ਼ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨੇ ਅਬੋਹਰ ਤੇ ਫਰੀਦਕੋਟ ਕੀਤੀਆਂ, ਇਹਨਾਂ ਦੋਨੋਂ ਰੈਲੀਆਂ ਨੇ ਇਹਨੂੰ ਹਿਲਾ ਦਿੱਤਾ ਹੈ। ਇਹਨੂੰ ਪਤਾ ਲੱਗ ਗਿਆ ਕਿ ਲੋਕ ਪੰਜਾਬ ਦੇ ਨਾਲ ਇਹਨਾਂ ਦੇ ਕਾਂਗਰਸ ਨਾਲ ਨਹੀਂ ਹੈ। ਹੁਣ ਉਹਨਾਂ ਘਬਰਾਹਟ ਤੇ ਇਹਨਾਂ ਨੇ ਇਨਸਟਰਕਸ਼ਨ ਦਿੱਤੀ ਹੈ। ਮੈਨੂੰ ਕੋਈ ਪੁਲਿਸ ਅਫਸਰ ਨੇ ਵੀ ਦੱਸਿਆ, ਸੀਨੀਅਰ ਪੁਲਿਸ ਅਫਸਰ ਨੇ ਮੈਨੂੰ ਟੈਲੀਫੋਨ ਕਰਕੇ ਦੱਸਿਆ ਕਿ ਸਾਨੂੰ ਇੰਸਟਰਕਸ਼ਨ ਦੇਣੀ ਪੈ ਰਹੀ ਹੈ ਕਿ ਜੋ ਕਾਂਗਰਸੀ ਗੁੰਡੇ ਜੋ ਬੂਥ ਕੈਪਚਰ ਕਰਨ, ਕਬਜ਼ੇ ਕਰਨ, ਗੋਲੀ ਚਲਾਉਣ, ਤੁਸੀਂ ਕੋਈ ਐਕਸ਼ਨ ਨਹੀਂ ਕਰਨਾ। ਕਿਵੇਂ ਨਾ ਕਿਵੇਂ ਕਿਸੇ ਹਾਲਤ 'ਚ ਅਸੀਂ ਇਲੈਕਸ਼ਨ ਜਿੱਤਣਾ। ਸਾਰੇ ਐਸਐਸਪੀਜ਼ ਨੂੰ ਮੁੱਖ ਮੰਤਰੀ ਤਰਫੋਂ ਆਦੇਸ਼ ਦਿੱਤੇ ਗਏ ਆ, ਕੁਛ ਮਰਜ਼ੀ ਕਰਨਾ ਪਏ, ਕਾਂਗਰਸ ਨੂੰ ਇਲੈਕਸ਼ਨ ਤੇ ਜਿਤਾਓ। ਮੈਂ ਇਲੈਕਸ਼ਨ ਕਮਿਸ਼ਨ, ਮੈਂ ਕਹਿਣਾ ਚਾਹਣਾ, ਪੰਜਾਬ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹਨੂੰ ਤਾਂ ਅਸਤੀਫਾ ਦੇਣਾ ਚਾਹੀਦਾ। ਉਹ ਪੋਸਟ ਦੀ ਮਰਿਆਦਾ, ਮੈਂ ਕਹਿੰਦਾ ਪਹਿਲਾ ਇਲੈਕਸ਼ਨ ਕਮਿਸ਼ਨ ਹੈ ਜਿਹਨੇ ਉਸ ਪੋਸਟ ਦੀ ਜਿਹੜੀ ਅਹਿਮੀਅਤ ਨੂੰ ਡਿਸਟਰੋਏ ਕਰ ਦਿੱਤਾ। ਅੱਜ ਪੰਜਾਬ ਦੀ ਲੋਕ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੂੰ ਮੰਨਦੇ ਹੀ ਨਹੀਂ, ਕਿਉਂਕਿ ਉਹ ਤਾਂ ਕਾਂਗਰਸ ਦੇ ਸਰਕਾਰ ਦੇ ਥੱਲੇ ਐ ਲੱਗ ਗਿਆ ਕਿ ਜਿਵੇਂ ਉਹਨਾਂ ਦਾ ਆਪਣਾ ਪਾਰਟੀ ਵਰਕਰ ਹੋਏ। ਜੇ ਇਲੈਕਸ਼ਨ ਕਮਿਸ਼ਨ ਵੀ ਰਲ ਜਾਂਦਾ ਹੈ, ਫਿਰ ਇਲੈਕਸ਼ਨ ਕਮਿਸ਼ਨ ਦੀ ਪੋਸਟ ਬਣਾਉਣ ਦਾ ਕੀ ਫਾਇਦਾ ਹੈ? ਆ ਜਿਹੜੇ ਇਲੈਕਸ਼ਨ ਕਮਿਸ਼ਨ ਦੀ ਪੋਸਟ ਨੂੰ, ਖਾਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਇਮੀਡੀਏਟਲੀ, ਮੈਂ ਗਵਰਨਮੈਂਟ ਆਫ ਇੰਡੀਆ ਦੇ ਸੈਂਟਰਲ ਇਲੈਕਸ਼ਨ ਕਮਿਸ਼ਨ ਜਿਹੜਾ ਬੜੇ ਫ੍ਰੀ ਐਂਡ ਫੇਅਰ ਤਰੀਕੇ ਨਾਲ ਦੇਸ਼ 'ਚ ਇਲੈਕਸ਼ਨ ਕਰਾਉਂਦੇ ਆ, ਮੈਂ ਇਲੈਕਸ਼ਨ ਕਮਿਸ਼ਨ ਨੂੰ, ਅਸੀਂ ਵੀ ਸੈਂਟਰ ਦੇ ਇਲੈਕਸ਼ਨ ਕਮਿਸ਼ਨ ਨੂੰ ਰਾਣੇ ਰੱਖਣਾ ਟੈਲੀਫੋਨ ਕਰ ਰਹੇ ਆ ਤੇ ਨਾਲੇ ਉਹਨਾਂ ਨੂੰ ਚਿੱਠੀ ਲਿਖ ਰਹੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਤਰਫੋਂ ਕਿ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੂੰ ਡਿਸਮਿਸ ਕੀਤਾ ਜਾਏ, ਕਿਉਂਕਿ ਉਹ ਫਿੱਟ ਨਹੀਂ ਹੈ, ਕਿਉਂਕਿ ਲੋਕ ਇਨਸਾਫ ਚਾਹੁੰਦੇ ਆ ਤੇ ਇਨਸਾਫ ਦੇਣ ਨੂੰ ਉਹ ਤਿਆਰ ਨਹੀਂ ਹੈ। ਤੋ ਇਸ ਕਰਕੇ ਮੈਂ ਆਹੀ ਦੱਸਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਜੇ ਕੱਲ ਕੋਈ ਗੜਬੜ ਹੋਈ, captain ਅਮਰਿੰਦਰ ਸਿੰਘ ਜ਼ਿੰਮੇਵਾਰ ਹੋਊਗਾ। ਜੇ ਲਾਅ ਐਂਡ ਆਰਡਰ ਸਾਡੀ ਕਿਸੇ ਵਰਕਰ ਤੇ ਆਪਣੇ ਹਮਲਾ ਹੁਆ ਤੇ captain ਅਮਰਿੰਦਰ ਸਿੰਘ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਤੇ ਮੈਂ ਅੱਜ ਪਹਿਲੇ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਬੜੇ ਵੱਡੇ ਸਕੇਲ ਤੇ ਕੱਲ ਬੂਥ ਕੈਪਚਰਿੰਗ ਕਰਨੀ ਹੈ ਤੇ ਲਾਅ ਐਂਡ ਆਰਡਰ ਖਰਾਬ ਕਰਨਾ ਹੈ। ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ, ਅੱਜ ਤੁਹਾਡੇ ਰਾਹੀਂ, ਤੁਸੀਂ ਡੈਮੋਕ੍ਰੇਸੀ ਦੇ ਰਖਵਾਲੇ ਹੋ ਤੇ ਤੁਸੀਂ ਆ ਇਹਨਾਂ ਨੂੰ ਜਿਹੜੀ ਅਸਲੀਅਤ ਪ੍ਰੋਜੈਕਟ ਕਰੋ ਤੇ ਤੇ ਬਾਕੀ ਤੁਸੀਂ ਕਰੋ।
ਨਾਲ ਭੇਜਣਾ ਚਾਹੀਦਾ।
आपको क्या लग रहा है कि
ਇੱਕ ਅਸੀਂ ਇੱਕ ਅਸੀਂ ਚਾਹੁੰਦੇ ਆ, ਅਸੀਂ ਗਵਰਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਇਮੀਡੀਏਟਲੀ ਇੱਕ ਸੀਬੀਆਈ ਇਨਕੁਆਇਰੀ ਹੋਏ ਕਾਂਗਰਸ ਗਵਰਨਮੈਂਟ captain ਅਮਰਿੰਦਰ ਸਿੰਘ ਦੀ ਸਰਕਾਰ ਦਾ ਤੇ ਰੈਡੀਕਲ ਦੇਸ਼ ਵਿਰੋਧੀਆਂ ਦਾ ਜਿਹੜਾ ਜਿਹੜਾ ਨੈਕਸਸ ਬਣ ਗਿਆ ਪੰਜਾਬ ਵਿੱਚ, ਉਸ ਨੈਕਸਸ ਨੂੰ ਦੇਸ਼ ਸਾਹਮਣੇ ਲਿਆਉਣ ਦੇ ਲਈ, ਦੇਸ਼ ਨੂੰ ਬਚਾਉਣ ਲਈ ਇਮੀਡੀਏਟਲੀ ਸੀਬੀਆਈ ਇਨਕੁਆਇਰੀ ਆਰਡਰ ਕੀਤੀ ਜਾਏ।
सुखबीर जी, आपको लग रहा है कि navjot Singh sidhu कल बिना बुलाए ही
ਮੈਂ ਉਹੀ ਕਹਿ ਰਿਹਾ ਕਿ navjot sidhu ਸੋਚਦਾ ਕਿ ਮੈਂ ਇਕੱਲੇ ਡਰਾਮੇ, ਮੈਂ ਫੋਟੋ ਖਿਚਾਉਣੀ ਉਹਨੇ ਹੈ, ਉਹਦੇ ਕੋਲੇ ਪੱਲੇ ਕੁਛ ਨਹੀਂ, ਨਾ ਉਹਦੇ ਕੋਲੇ ਕੰਕਰੀਟ, ਨਾ ਦਫ਼ਤਰ ਜਾਂਦਾ, ਨਾ ਕੰਮ ਕਰਦਾ, ਪਰ ਉਹ ਚਾਹੁੰਦਾ ਕਿ ਮੈਂ ਰੋਜ਼ ਮੀਡੀਆ ਚ ਆਵਾਂ।
ਤੋ ਇਸ ਕਰਕੇ ਤਾਈਓ ਯੂਨੀਅਨ ਮਿਨਿਸਟਰ ਨੇ ਉਹਨਾਂ ਉਹਨਾਂ ਨੂੰ ਧਮਕਾਇਆ ਕਿ ਤੈਨੂੰ ਪਤਾ ਹੋਣਾ ਚਾਹੀਦਾ ਮਿਨਿਸਟਰ ਜੋ ਹੁੰਦੇ ਆ, ਪ੍ਰੋਟੋਕਾਲ ਕੀ ਹੈ। ਜਿਹੜਾ ਬੰਦਾ ਮਿਨਿਸਟਰ ਦੀ ਪੋਜੀਸ਼ਨ ਤੇ ਬਹਿਣ ਦੇ ਲਾਇਕ ਹੀ ਨਹੀਂ, ਉਸ ਬੰਦੇ ਨੂੰ ਤੁਸੀਂ ਮਿਨਿਸਟਰ ਬਣਾ ਦਿਓ, ਇਹ ਜਿਹੀਆਂ ਕਰਤੂਤਾਂ ਹੋਣਗੀਆਂ।
आप मानते हैं कि बिना बुलाए ही जा चले गए? ड्राफ्ट की बात करें, ड्राफ्ट तैयार हो रहा है।
ਕੌਣ ਟਰਨਰ?
navjot sidhu ਕਹਿੰਦੇ ਨੇ ਕਿ ਸੁਸ਼ਮਾ ਸਵਰਾਜ ਨੇ ਮੈਨੂੰ ਕਿਹਾ ਵੀ ਅਸੀਂ ਲੈਟਰ ਡਰਾਫਟ ਕਰ ਰਹੇ ਹਾਂ, ਜਲਦੀ ਭੇਜ ਦਾਂਗੇ ਪਾਕਿਸਤਾਨ।
ਇਹ ਯਾਰ ਇੱਕ ਮਿੰਟ, ਮੈਨੂੰ ਲੱਗਦਾ ਉਹ ਕਹਿ ਰਿਹਾ ਹੋਣਾ ਕਿ ਮੈਂ ਇਮਰਾਨ ਖਾਨ ਉੱਥੋਂ ਡਰਾਫਟ ਤਿਆਰ ਕਰ ਰਿਹਾ। ਮੈਨੂੰ ਲੱਗਦਾ ਹੈ ਕਿ ਕੈਪ navjot sidhu ਆਈਐਸਆਈ ਨਾਲ, ਕਿਉਂਕਿ captain ਇਮਰਾਨ ਖਾਨ ਨੇ ਕਿਹਾ ਸਾਡੀ first line of defence I S I ਹੈ। ਜਿਸ ਤਰੀਕੇ ਨਾਲ ਲਗਾਤਾਰ ਮੈਂ ਕਹਿੰਦਾ navjot sidhu ਦੀ ਕਾਲ ਡਿਟੇਲਸ ਚੈੱਕ ਕਰਨੀਆਂ ਚਾਹੀਦੀਆਂ ਇੰਟੈਲੀਜੈਂਸ ਏਜੰਸੀ ਨੂੰ, ਕਿਉਂਕਿ ਜ਼ਰੂਰ ਪਾਕਿਸਤਾਨ ਨਾਲ ਡੇਲੀ ਬੇਸਿਸ ਤੇ ਗੱਲ ਕਰਦਾ ਹੋਣਾ।